ਸਾਡੇ 11 ਹਾਊਂਡ ਅੱਜ ਦਾ ਕੀ ਕਹਿਣਾ ਚਾਹੀਦਾ ਭਾਰਤ ਦੇਸ਼ ਦੇ ਪੰਜਾਬ ਸੂਬੇ ਦੇ ਪੰਜਾਬ ਦੇ ਪੰਜਾਬੀਅਤ ਦੇ ਖਾਸ ਕਰਕੇ ਸਿੱਖ ਪੰਥ ਕੌਮ ਦੇ ਗਦਾਰ ਜਿਹੜੇ ਅਕਰਤ ਕਰਨੇ ਤੇ ਗਾਂਧੀ ਪਰਿਵਾਰ ਉਹ ਜਿਨ੍ਹਾਂ ਨੇ ਜੋ ਕੱਲ ਅਪਸ਼ਬਦ ਬੋਲੇ ਨੇ ਸਾਡੇ ਉਥੇ ਮੰਤਰੀ ਜੀ ਨੂੰ ਤੇ ਪਰ ਮੰਤਰੀ ਨੇ ਵੀ ਜੋ ਕਰਕੇ ਵਿਖਾਈ ਹੈ ਸਾਬੇ ਕਮਾਲ ਆ ਕਿ ਗਦਾਰ ਨੂੰ ਜੋ ਬੇਇੱਜ਼ਤੀ ਦਾ ਅਸਲ ਨਹੀਂ ਹੋਈ ਹੈ ਗਿਸ ਗਦਾਰ ਦੀ ਮੈਂ ਗੱਲ ਦੱਸਣਾ ਚਾਹੁੰਨਾ ਕਿਹੜਾ ਘੋੜਾ ਜਾਂ ਕੋਈ ਬੱਚਾ ਜਾਂ ਕੋਈ ਵੀ ਨਸਲ ਹੈ ਨਾ ਕਿ ਪਰਿਵਾਰਾਂ ਦੀ ਹੈ ਤੇ ਭਾਵੇਂ ਕਿਸੇ ਜਾਤਵਾਲਾ ਦੀ ਆ ਉਹ ਆਪਣੇ ਬਾਪ ਤੋਂ ਪਛਾਣੀ ਜਾਂਦੀ ਕਿ ਮੇਰਾ ਬਾਪ ਆ ਤੇ ਮੇਰਾ ਬਾਪ ਆ ਇਹਨੂੰ ਆਪਾਂ ਗਾਂਧੀ ਗਾਂਧੀ ਦੇ ਭੂਏ ਕੀਤਾ ਪਿਆ ਕਿਉਂਕਿ ਹੈ ਹੀ ਗਦਾਰ ਨਹੀਂ ਬੇਸਿਕਲੀ ਇਹਨਾਂ ਨੇ ਐਨ ਕੀ ਗਦਾਰਾ ਜੀ ਲੱਗੀ ਦੇ ਨਾ ਗਦਾਰ ਹੀ ਨਜ਼ਰ ਆਉਣੇ ਆ ਇਸ ਗਾਂਧੀ ਪਰਿਵਾਰ ਦੀ ਜਿਹੜੀ ਦਾਦਾ ਹੀ ਉਹ ਮੁਸਲਮਾਨ ਸੀ ਤੇ ਦਾਦੀ ਜਿਹੜੀ ਇਤਰਾ ਗਾਂਧੀ ਸੀ ਉਹਨੇ ਵੀ ਪੰਜਾਬ ਦੇ ਗੁਰੂਤਾਮ ਦੇ ਜੋ ਹਿੰਦੋਸਤਾਨ ਦੀ ਫੌਜ ਆੜੀ ਸੀ ਸਰਕਾਰ ਦੀ ਫੌਜ ਚੜ ਗਏ ਸਾਡਾ ਕਤਲੇਆਮ ਕੀਤਾ ਸਾਡੇ ਗੁਰੂ ਘਰਾਂ ਦੀ ਬੇਦਬੀਆਂ ਕੀਤੀਆਂ ਸੀ ਇਹਦੇ ਬਾਪ ਨੇ ਜਿਹੜਾ ਰਜੀਵ ગાંધી ਸੀ ਸਿੱਖ ਕਤਲੇਆਮ ਕਰਾਇਆ ਸੀ ਪੰਜਾਬੀਆਂ ਦਾ ਕਤਲੇਆਮ ਕਰਾਇਆ ਸੀ ਤੇ ਤੀਸਰਾ ਇਹ ਜਿਹੜਾ ਉਹਦਾ ਸ਼ੋਕਰਾ ਆ ਤੇ ਇਹਨੇ ਉਹਦੇ ਲਈ ਜਣਾਗਦਾਰਾ ਦੇ ਪਹਿਲੀ ਗੱਲ ਹੈ ਮੁਸਲਮਾਨ ਦੀ ਰਾਹ ਦੇ ਆਏ ਮੇਰਾ ਗੁੱਸਾ ਨਾ ਕਰੇ ਮੁਸਲ ਭਾਈ ਬੇਚਾਰੇ ਖਿਲਾਫ ਨਹੀਂ ਹੈਗਾ ਪਰ ਕਈ ਵਿੱਚ ਕਾੜੇ ਵੀ ਨਿਕਰਾਉਂਦੇ ਕਈ ਬੀ ਇਹੋ ਜੇ ਨਿਕਲ ਆਉਂਦੇ ਆ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੇ ਦੇਸ਼ ਨਾਲ ਆਪਣੇ ਸੂਬੇ ਨਾਲ ਆਪਣੇ ਆਪਣਾ ਦੇ ਪੰਜਾਬ ਪਾ ਹਿੰਦੁਸਤਾਨ ਦੇ ਲੋਕਾਂ ਨਾਲ ਗਦਾਰੀਆਂ ਕਰਦੀਆਂ ਲੀਆਂ ਪਿੱਛੇ ਛੁਰੇ ਮਾਰਦੇ ਹੁੰਦੇ ਆ ਆਪਣੀ ਸਿਆਸੀ ਰੋਟੀਆਂ ਸੇਖੜੀਆਂ ਲੀਆਂ ਇਹ ਹੁਣ ਰੁੜੇ ਪਏ ਨੇ ਇਹ ਹੋਸ਼ੀ ਹੋ ਗਏ ਨੇ ਮੈਂ ਤੇ ਅੱਜ ਇਹ ਇਹਦੀ ਹੋਰ ਸ਼ਬਦਾਂ ਚ ਦੰਦਿਆ ਕਰਦਾ ਤੇ ਪੰਜਾਬ ਵਾਸੀਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਮੇਜ ਹਲਕੇ ਜਿਸ ਜਿਹਨੇ ਜੀ ਮੈਨੂੰ ਡਿਊਟੀ ਮਿਲੀ ਆ ਅਜ ਨਾਲੇ ਹਲਕੇ ਜ ਮੈਂ ਯਾਦ ਕਰਾਉਣਾ ਚਾਹਾਂਗਾ ਇਹੋ ਹੀ ਰਾਹੁਲ ਗਾਂਧੀ ਆ ਹਾੜਾ ਦੇ ਵੀ ਸਾਡੇ ਬਾਰਡਰ ਤੇ ਆਇਆ ਸੀ ਤੇ ਗਰੀਬਾਂ ਦੇ ਮਕਾਨ ਮੰਨ ਕੇ ਗਿਆ ਸੀ ਕਿ ਮੈਂ ਜਿੱਥੇ ਮਰਜ਼ੀ ਕਰਾ ਕੇ ਦਵਾਂਗਾ ਤੇ ਦੱਸੋ ਪੁੱਟੀ ਕੌੜੀ ਵੀ ਕੋਈ ਜਾਂ ਕੋਈ ਨੌ ਮਾਤਰ ਵੀ ਕੋਈ ਸੇਵਾ ਕੀਤੀ ਹੈ ਕਾਂਗਰਸ ਨੇ ਹਾੜਾ ਦੇ ਵਿੱਚ ਸਾਈਕਲ ਭੇਜਿਆ ਹੀ ਰਾਹੁਲ ਗਾਂਧੀ ਨੇ ਦੱਸ ਹੈ ਸਾਈਕਲ ਭੇਜਿਆ ਹੀ ਕਿਹੜਾ ਸਾਈਕਲ ਇੱਕ ਬੱਚੇ ਨੂੰ ਸਾਈਕਲ ਭੇਜਿਆ ਸਾਈਕਲ ਦੀ ਰੀਨੂ ਆਪ ਲੋੜਿਆ ਇਹੋ ਜਿਹੇ ਦੀ ਮਾਨ ਬੁੱਧੀ ਆ ਇਹਨੂੰ ਸਾਈਕਲ ਦੀ ਰੀਨੂ ਆਪ ਲੋੜਿਆ ਇਹਦੇ ਬੱਚੇ ਨੇ ਬਚਾ ਆ ਉਹ ਜਿਹੜਾ ਮੇਰਾ ਗੱਲ ਗੁੱਸਾ ਨਾ ਕਰੇ ਹਿੰਦੁਸਤਾਨ ਵਾਲਿਓ ਭਾਰਤ ਵਾਲਿਓ ਉਹ ਜਿੰਨੂੰ ਕੋਈ ਕੁੜੀ ਵੀ ਨਹੀਂ ਦਿੰਦਾ ਘਰ ਵਸਾਉਣ ਲਈ ਤੁਸੀਂ ਇਹਨਾਂ ਨੂੰ ਬਗਾ ਲੀਡਰ ਚੁਣਿਆ ਪਿਆ ਇਹਨੂੰ ਇਹ ਛੜਿਆਰੀ ਦੇ ਜੋ ਅੱਜ ਹੁੰਦਾ ਸਾਡੇ ਪ੍ਰਧਾਨ ਮੰਤਰੀ ਦਾ ਫੇਰ ਵਿਆਹ ਆ ਹੀ ਉਹਦੇ ਵੀਰੇ ਭਰਾ ਨੇ ਰਿਸ਼ਤੇਦਾਰ ਨੇ ਇਹਨੂੰ ਤਾਂ ਕੁੜੀ ਨਹੀਂ ਦਿੰਦਾ ਕੋਈ ਘਰ ਵਾੜ ਇਹਨੂੰ ਆਪਣੇ ਘਰ ਨਾਲ ਜਵਾਈ ਨਹੀਂ ਬਣਾਉਂਦਾ ਤੇ ਦੱਸੋ ਇਹਨੇ ਕਰਨਾ ਕੀ ਆ ਤੇ ਤੁਸੀਂ ਫੇਰ ਇਹਨੂੰ ਪੂਏ ਕੀਤਾ ਪਿਆ ਆ ਜਿਹੜੇ ਕਾਂਗਰਸੀ ਆ ਕਿ ਕੜਮ ਚੌਧਰੀ ਇਹਨਾਂ ਨੇ ਹਮੇਸ਼ਾ ਪੰਜਾਬ ਪੰਜਾਬੀਅਤ ਤੇ ਲੀਰੋ ਲੀਰ ਹੋਏ ਆ ਜਿੰਨਾ ਵੀ ਗੁਰੂ ਘਰ ਆਣਾ ਕਿਸੇ ਧਰਮ ਨਾਲ ਕਿਸੇ ਮੱਜ ਨਾਲ ਕਿਸੇ ਨਾਲ ਇਹਨਾਂ ਦੇ ਅੱਗੇ ਇੱਕ ਇੱਕ ਕੋਝੀਆਂ ਹਰਕਤਾਂ ਕੀਤੀਆਂ ਨੇ ਗੁਰੂ ਬੜਾ ਬਯੰਤ ਆ ਉਹ ਇਹਨਾਂ ਨੂੰ ਖਿਲਾਰ ਕੇ ਰੱਖਦਾ ਤੇ ਜਦੋਂ ਦਾ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਹਰਮੰਦਰ ਸਾਹਿਬ ਜੋ ਕੀਤਾ ਸੀ ਕਤਲੇਆਮ ਕਰਾਇਆ ਸੀ ਇਹ ਉਹਦੀ ਸਜ਼ਾ ਜੇ ਜਨਮਾ ਜਨਮਾ ਤੱਕ ਇਹਨਾਂ ਨੇ ਭੁਗਨੀ ਇਹਦੀ ਸਜ਼ਾ ਹੀ ਨਹੀਂ ਮਿਲੀ ਇਹਨਾਂ ਨੂੰ ਹਿੰਦੂ ਸਿੱਖ ਇਕਤਾ ਨੂੰ ਅਸੀਂ ਇਕੱਠੇ ਕਰਨਾ ਚਾਹੁੰਦੇ ਆ ਤੇ ਹਿੰਦੂ ਸਿੱਖ ਇਕਤਾ ਦਾ ਇਹ ਖੰਦਰ ਪਾਉਣਾ ਚਾਹੁੰਦੇ ਆ ਤੇ ਕਤਲੇਆਮ ਕਰਾਉਣਾ ਚਾਹੁੰਦੇ ਆ ਮੈਂ ਖਾਸ ਕਰਕੇ ਪੰਜਾਬ ਪੰਜਾਬੀ ਦੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ Hindu Sikh ਏਕਤਾ ਨੂੰ ਮਜ਼ਬੂਤ ਹੋ ਕੇ ਇਕੱਠੋ ਹੋ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਇਓ ਇਹਨਾਂ ਸ਼ੈਤਾਨਾਂ ਤੋਂ ਇਹਨਾਂ ਬਲਮਾਸ਼ਾ ਤੋਂ ਇਹਨਾਂ ਗੁੰਡਿਆਂ ਕੋ ਬਚ ਕੇ ਰਹੋ